ਹਾਂ, ਬਹੁਤ ਖੁਸ਼ੀ, ਬਹੁਤ ਖੁਸ਼ੀ।
ਤੁਹਾਡਾ ਧੰਨਵਾਦ, ਤੁਸੀਂ ਵਕਤ ਦਿੱਤਾ।
ਨਹੀਂ, ਨਹੀਂ, ਮਹਾਰਾਜ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ, ਅੱਜ ਇੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦਾ, ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ,
ਜੀ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ 1699 ਦੀ ਵਿਸਾਖੀ ਵਾਲੇ ਦਿਨ ਉਹਨਾਂ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਜੋ ਖਾਲਸੇ ਪੰਥ ਦੀ ਸਾਜਨਾ ਕੀਤੀ ਸੀ, ਉਹਨਾਂ ਨੇ ਇਹ ਹੀ ਬਾਣਾ, ਇਹ ਜਿਹੜਾ ਖਾਲਸੇ ਨੂੰ ਬਖਸ਼ਿਸ਼ ਕੀਤਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ।
ਜੀ।
ਗੁਰੂ ਸਾਹਿਬ ਦੀ ਜਿਹੜੀ ਅਪਾਰ ਕਿਰਪਾ ਦੇ ਨਾਲ ਉਹਨਾਂ ਨੇ ਆਪਨ ਪਉ ਸ੍ਰੀ ਖਾਲਸਾ ਸੌਂਪਾ, ਦੁਵਤੈ ਰੂਪ ਸਤਿਗੁਰੂ ਗ੍ਰੰਥਾ। ਗੁਰੂ ਸਾਹਿਬ ਨੇ ਜਿਹੜਾ ਇਹ ਬਾਣਾ ਖਾਲਸੇ ਨੂੰ ਬਖਸ਼ਿਸ਼ ਕੀਤਾ ਤੇ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਹਨਾਂ ਨੇ ਆਪਣਾ ਜਿਹੜਾ ਸੀ ਸਰੂਪ ਖਾਲਸੇ ਨੂੰ ਬਖਸ਼ਿਸ਼ ਕੀਤਾ, ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਤੇ ਆਪ ਜੀ ਜਿੱਥੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੋ ਸਾਰੇ, ਬੜਾ ਉਹ ਚੰਗਾ ਲੱਗਦਾ ਹੈ। ਇੱਕ ਤੁਸੀਂ ਸਿੱਖੀ ਸਰੂਪ ਨੂੰ ਤੇ ਹਮੇਸ਼ਾ ਦਸਤਾਰ ਨੂੰ ਉਹ ਕੀਤਾ ਹੈ, ਸਤਿਕਾਰ ਦਿੱਤਾ, ਤੇ ਤੁਸੀਂ ਵੀ ਬਹੁਤ ਉਹਦੇ ਵਾਸਤੇ ਧੰਨਤਾ ਦੇ ਯੋਗ ਹੋ, ਹੈਨਾ? ਗੁਰੂ ਸਾਹਿਬ ਇਸੇ ਤਰ੍ਹਾਂ ਜਿਹੜਾ ਮਹਾਰਾਜ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਤੇ ਗੁਰੂ ਸਾਹਿਬ ਕਿਰਪਾ ਰੱਖਣ। ਸਾਡੀ ਇਹ ਮਰਿਆਦਾ ਹੈ ਜੀ।
ਹਾਂਜੀ।
ਬਸ ਹਿਸਾਬ ਦੀ ਪਾਇਓ। ਹਾਂ। ਜਿੰਨੀ ਕੁ ਛਕਣੀ ਤੁਸੀਂ, ਬਦਾਮਾਂ ਵਾਲੀ ਹੈ।
ਹਾਂ,
ਸ਼ਹੀਦੀ ਦੇਗ।
ਪੂਰੀ ਪੀਊਂਗਾ।
ਵਾਹਿਗੁਰੂ, ਵਾਹਿਗੁਰੂ, ਬਹੁਤ ਖੁਸ਼ੀ।
ਬਦਾਮਾਂ ਵਾਲੀ ਛੱਡਦਾ ਨਹੀਂ।
ਸ਼ਹੀਦੀ ਦੇਗਾਂ ਕਹਿੰਦੇ ਨੇ।
ਬਹੁਤ ਕਿਰਪਾ।
ਸਪੈਸ਼ਲ ਤਿਆਰ ਕਰਾਈ ਜੀ ਬਾਬਾ ਜੀ।
ਜੇ ਆਪ ਜੀ ਨੂੰ ਸਵਾਦ ਲੱਗੀ ਤਾਂ ਹੋਰ ਪਾ ਦਿੰਦੇ ਆ। ਲੈ ਬੇਟੇ, ਜਲ ਵੀ ਵਰਤਾ ਦਿਓ।
ਰਹੀ।
ਨਹੀਂ, ਗੁਰੂ ਸਾਹਿਬ ਦੀ ਕਿਰਪਾ ਹੈ ਇੱਕ ਆਪ ਜੀ ਤੇ, ਜਿਹੜਾ ਤੁਸੀਂ ਹਮੇਸ਼ਾ ਗੁਰੂ ਸਾਹਿਬ ਦੇ, ਹਨਾ, ਆਪਦੇ ਇਹਨੂੰ, ਸਿੱਖੀ ਨੂੰ ਜਿਹੜਾ ਪਹਿਲ ਦਿੱਤੀ ਤੇ ਆਪਦੇ ਸਰੂਪ ਨੂੰ ਕਾਇਮ ਰੱਖਿਆ, ਇਹ ਬਹੁਤ ਵੱਡੀ ਗੱਲ ਹੈ।
ਮੇਰਾ ਤਾਂ ਵਿਆਹ ਵੀ ਗੁਰਦੁਆਰੇ 'ਚ ਹੀ ਹੋਇਆ ਸੀ। ਹਾਂ।
ਚਲੋ, ਬਹੁਤ ਹੀ।
ਮੈਂ ਦਰਸ਼ਨ ਕਰਕੇ ਬਹੁਤ
ਹਾਂਜੀ। ਤੇ ਬਲ ਜੀ ਆਪਣੇ ਬਾਲੀ ਬਲਦੇਵ ਸਿੰਘ ਉਹਦੇ ਤੇ, ਹਾਂਜੀ, ਕੰਗ ਸਾਹਿਬ।
ਕੰਗ।
ਤੇ ਬਾਬਾ ਜੀ ਆਪ ਵੀ 2 ਮਹੀਨੇ ਤੋਂ ਕਹਿ ਰਹੇ ਸੀ ਕਿ ਦਰਸ਼ਨ ਕਰਨਾ ਚਾਹੁੰਦੇ।
ਅਸੀਂ ਬਸ ਉਹ ਨਾ ਆਪਣੇ ਟਾਈਮ ਦੀ ਨਹੀਂ ਸੀ ਸੈਟਿੰਗ ਆ ਰਹੀ।
ਹਾਂਜੀ।
ਹਨਾ, ਇਹ ਵੀ ਤੁਸੀਂ ਵੀ ਬਾਹਰ ਚਲੇ ਗਏ ਤੇ ਬਸ ਆਪਣੇ ਜਦੋਂ ਮੇਲ ਹੋਣੇ ਹੁੰਦੇ ਨੇ। ਤੁਸੀਂ ਬਹੁਤ
ਮੈਂ ਤਾਂ ਜਦੋਂ ਵੀ ਹੁਕਮ ਕਰੋਗੇ ਜੀ, ਹਾਜ਼ਰ ਹੋ ਜਾਊਂਗਾ।
ਵਾਹ, ਵਾਹ, ਬਹੁਤ ਖੁਸ਼ੀ।
ਵਾਹਿਗੁਰੂ।
ਕਿਹਾ ਸੀ ਜੀ ਬਾਬਾ ਜੀ ਕਹਿੰਦੇ ਤੁਸੀਂ ਪਟਿਆਲੇ ਕਾਹਤੀ ਆਉਣਾ, ਮੈਂ ਅੰਮ੍ਰਿਤਸਰ ਸਾਹਿਬ ਆਉਣਾ ਫਿਰ।
ਹਾਂਜੀ ਹਾਂਜੀ, ਮੈਨੂੰ ਇਹ ਇੱਥੇ ਨੇੜੇ ਨਾਲੇ ਇਤਿਹਾਸਕ ਜਗ੍ਹਾ ਹੈ।
ਜੀ।
ਆਪਾਂ ਗੱਲ ਕਰ ਰਹੇ ਸੀ ਨਾ ਨਿਹੰਗ ਸਿੰਘ ਫੌਜਾਂ ਦੀ, ਗੁਰੂ ਸਾਹਿਬ ਨੇ ਇਹੀ ਫੌਜ ਸਾਜੀ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ, ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹੈ, ਇਹਦਾ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਸੀ, ਉਦੋਂ ਬਾਬਾ ਬੁੱਢਾ ਜੀ 30,000 ਫੌਜ ਲੈ ਕੇ ਉਹਨਾਂ ਨੂੰ ਰਿਹਾ ਕਰਵਾਉਣ ਵਾਸਤੇ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜ ਦੇਖ ਕੇ ਬਹੁਤ ਖੁਸ਼ ਹੋਏ ਵੀ ਉਹਨਾਂ ਨੇ ਕਿਹਾ, ਬਾਬਾ ਬੁੱਢਾ ਜੀ ਤੁਸੀਂ ਇੰਨੀ ਫੌਜ ਲੈ ਕੇ ਆਏ ਹੋ। ਤੇ ਉਹਨਾਂ ਨੇ ਕਿਹਾ, ਮਾਤਾ ਗੰਗਾ ਜੀ ਦਾ ਹੁਕਮ ਸੀ ਗੁਰੂ ਸਾਹਿਬ ਨੂੰ, ਜੇ ਰਿਹਾ ਜੇ ਨਾ ਹੋਣ ਤੇ ਉਹਨਾਂ ਨੂੰ ਜੰਗ ਯੁੱਧ ਕਰਕੇ ਵੀ ਰਿਹਾ ਕਰਵਾ ਕੇ ਲਿਆਉਣਾ। ਉਦੋਂ ਗੁਰੂ ਸਾਹਿਬ ਬੜੇ ਖੁਸ਼ ਹੋਏ। ਉਹਨਾਂ ਨੇ ਕਿਹਾ ਕਿ ਬਾਬਾ ਬੁੱਢਾ ਜੀ ਤੁਹਾਡੇ ਨਾਮ ਤੇ ਜਿਹੜਾ ਪੰਥ ਚੱਲੂਗਾ, ਜਿਹੜਾ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹੋਊਗਾ, ਉਹਦੇ 'ਚ ਪਲੇ ਪਲਾਏ ਭੁਜੰਗੀ ਪਲੇ ਪਲਾਏ ਰਾਗੀ ਤੇ ਵਰ ਸਰਾਫ ਪੂਰੇ ਹੋਣਗੇ। ਉਹ ਬਚਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਪਹਿਲਾ ਬੁੱਢਾ ਦਲ ਦੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਥਾਪਿਆ, ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਅਗਵਾਈ 'ਚ ਹੀ ਭੇਜਿਆ। ਬਾਬਾ ਵਿਨੋਦ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਪਹਿਲੇ ਜਥੇਦਾਰ ਸੀ, ਉਹਨਾਂ ਨੂੰ ਆ ਸ੍ਰੀ ਸਾਹਿਬ ਬਖਸ਼ਿਸ਼ ਕੀਤੀ, ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ, ਹੁਕਮਨਾਮੇ, ਤੇ ਜਿਹੜਾ ਉਹਨਾਂ ਨੂੰ ਇਹ ਹੁਕਮ ਕੀਤਾ ਸੀ, ਤੁਸੀਂ ਜਿਨ੍ਹਾਂ ਨੇ ਜਿਵੇਂ ਮੈਂ ਵਿਚਰਦਾ ਸੀ ਉਵੇਂ ਵਿਚਰਨਾ ਤੇ ਗਊ ਗਰੀਬ ਦੀ ਰੱਖਿਆ ਕਰਨੀ ਹੈ, ਸਾਂਝੀਵਾਲਤਾ ਦਾ ਉਪਦੇਸ਼ ਦੇਣਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ ਉਹਨਾਂ ਨੂੰ ਸੋਧਣਾ, ਤੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ, ਉਹਨਾਂ ਨੂੰ ਸੋਧਣਾ ਤੁਸੀਂ। ਤੇ ਉਹ ਜਿਹੜੇ ਸਮਾਣੇ ਦੇ ਸੀ ਜਲਾਦ, ਇਹਨਾਂ ਨੇ ਆਉਂਦਿਆਂ ਪਹਿਲਾਂ ਸਮਾਣਾ ਜਿਹੜਾ ਸੀ ਉੱਥੋਂ ਉਹ ਜਲਾਦਾਂ ਨੂੰ ਸੋਧਿਆ, ਫਿਰ ਸੋਧ ਕੇ ਚੱਪੜ ਚਿੜੀ ਦੇ ਮੈਦਾਨ 'ਚ ਵਜ਼ੀਰ ਖਾਨ ਨੂੰ ਸੋਧਿਆ, ਫਿਰ ਜਿਹੜਾ ਉੱਥੇ ਫਤਿਹ ਦੇ ਝੰਡੇ ਝੁਲਾਏ ਤੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀ ਆਪਣੇ ਕਾਤਲ, ਸਾਰੇ ਇਹ ਬੁੱਢਾ ਦਲ ਨੇ ਸੋਧੇ। ਤੇ ਗੁਰੂ ਸਾਹਿਬ ਦੀ ਜਿਹੜੀ ਅਪਾਰ ਕਿਰਪਾ ਦੇ ਨਾਲ ਉਦੋਂ ਤੋਂ ਲੈ ਕੇ ਇਹ ਬੁੱਢਾ ਦਲ ਚੱਲਿਆ ਆਉਂਦਾ ਸੀ। ਤੇ ਇਹ ਜਿਹੜਾ ਅਕਾਲੀ ਫੂਲਾ ਸਿੰਘ ਜੀ ਦਾ ਬੁਰਜ ਹੈ, ਅਕਾਲੀ ਬਾਬਾ ਫੂਲਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਵੀ ਜਥੇਦਾਰ ਸੀ। ਪਹਿਲਾਂ ਬੁੱਢਾ ਦਲ ਦਾ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ।
ਅਕਾਲ ਤਖਤ ਜਥੇਦਾਰ
ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ। ਤੇ ਉਹਨਾਂ ਨੇ ਹੀ ਜਿਹੜਾ ਜਿਵੇਂ ਹੁਣ ਮਹਾਰਾਜਾ ਰਣਜੀਤ ਸਿੰਘ, ਜੇ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਸਿੱਖਾਂ 'ਚ ਵੀ ਜੇ ਇਹ ਜਥੇਦਾਰ ਕਿਹੋ ਜਿਹਾ ਹੋਵੇ, ਅਕਾਲੀ ਫੂਲਾ ਸਿੰਘ ਵਰਗਾ ਹੋਵੇ। ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੂੰ ਵੀ ਕੋਰੜਿਆਂ ਦੀ ਸਜ਼ਾ ਸੁਣਾਈ ਤੇ ਉਹਨਾਂ ਨੇ ਪ੍ਰਵਾਨ ਵੀ ਕੀਤੀ।
ਤਲਬ ਕਰਦੇ
ਤੇ ਗੁਰੂ ਸਾਹਿਬ ਦੀ ਬੜੀ ਕਿਰਪਾ, ਉਹ ਇੱਥੇ ਹੀ ਨਿਵਾਸ ਰੱਖਦੇ ਸੀ ਤੇ ਇੱਥੋਂ ਹੀ ਆਪਣੇ ਉੱਥੇ ਜਾਂਦੇ ਸੀ।
ਜੀ।
ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਨਾਮ ਦੇ ਨਾਲ ਇਹ ਜਿਹੜਾ ਮਸ਼ਹੂਰ ਹੈ ਛਾਉਣੀ ਹੈ। ਤੇ ਇੱਕ ਨਾਲ ਜਿਵੇਂ ਆਹ ਸਥਾਨ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਜਿਹੜੇ ਜੰਗੀ ਅਭਿਆਸ ਕਰਾਉਂਦੇ ਸੀ, ਇਹਦਾ ਮੱਲ ਅਖਾੜਾ ਸਾਹਿਬ ਹੈ ਮੰਜੀ ਸਾਹਿਬ। ਤੇ ਤੁਸੀਂ ਆਏ ਹੋ ਬਹੁਤ ਹੀ ਹੈ।
ਨਹੀਂ ਨਹੀਂ, ਮੈਂ ਤਾਂ ਇਹੀ ਕਹਿਣ ਲੱਗਿਆ ਸੀ, ਉਹ ਜਿਹੜੀ ਵੀ ਪੁਰਾਣੀ ਹੈਗੀ ਹੈ।
ਹਾਂਜੀ ਹਾਂਜੀ ਜੀ ਜੀ।
ਹਾਂ, ਫਿਰ ਬਾਬਾ ਜੀ ਨੂੰ ਅਕਾਲ ਤਖਤ ਦਾ ਜਥੇਦਾਰ ਬਣਨਾ ਚਾਹੀਦਾ ਹੈ। ਹਾਂ, ਤਾਂ ਹੀ ਸਭ ਠੀਕ ਚੱਲੂਗਾ।
ਹਾਂ, ਸਹੀ ਗੱਲ ਹੈ, ਬਿਲਕੁਲ ਬਿਲਕੁਲ ਬਿਲਕੁਲ, ਨਿਸ਼ਾਨੇ ਤੇ ਆਪ ਜੀ ਨੇ ਬਚਨ ਕੀਤਾ, ਬਿਲਕੁਲ।
ਨਹੀਂ, ਹੁਣ ਤਾਂ ਇਹਨਾਂ ਨੇ ਸਿਆਸਤ ਕਰਤੀ ਸਾਰੀ।
ਹਾਂਜੀ ਹਾਂਜੀ, ਬਿਲਕੁਲ।
ਤਾਂ ਉਹਦੇ ਵਿੱਚ ਫਿਰ ਪਰਮਾਰਥ ਕਦੇ ਕਦੇ ਪਿੱਛੇ ਰਹਿ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਤੁਹਾਡੇ ਵਰਗੇ ਮਹਾਪੁਰਸ਼ ਅਗਰ
ਸਗੋਂ ਇੱਕ ਦੂਜੇ ਨਾਲ ਪ੍ਰੇਮ ਪਿਆਰ ਸਤਿਕਾਰ ਵਧਣਾ ਚਾਹੀਦਾ ਹੈ। ਇਹ ਨਹੀਂ ਹੋਣਾ ਚਾਹੀਦਾ ਆਪਣੇ ਜਿਹੜਾ ਜੇ ਆਪ ਜੀ ਇੰਨੇ ਸਤਿਕਾਰ ਨਾਲ ਹਨਾ ਆਏ ਹੋ ਤੇ ਤੁਹਾਡਾ ਆਪਣੇ ਬਹੁਤ ਜੀ ਆਇਆਂ ਹਨਾ, ਤੇ ਤੁਸੀਂ ਹਮੇਸ਼ਾ ਜਿੱਥੇ ਆਏ ਹੋ ਇੱਕ ਆਪਣੇ ਤੁਹਾਨੂੰ ਇੰਨੀ ਤੁਸੀਂ ਤੁਹਾਡੀ ਸਿੱਖੀ ਸੇਵਕੀ, ਤੁਸੀਂ ਵੀ ਆਪਦੇ ਤੁਹਾਡੇ ਵੀ ਚੇਲੇ ਬਾਲਕੇ ਨੇ, ਪਰ ਜੇ ਤੁਸੀਂ ਨਿਹੰਗ ਸਿੰਘਾਂ ਨੂੰ ਇੰਨਾ ਸਤਿਕਾਰ ਦਿੱਤਾ ਹੈ ਹਨਾ, ਇਹ ਗੁਰੂ ਦੀ ਲਾਡਲੀ ਫੌਜ ਨੂੰ ਸਤਿਕਾਰ ਦਿੱਤਾ ਹੈ।
ਜਦੋਂ ਗੁਰੂ ਸਾਹਿਬ ਨੇ ਸਜਾਇਆ ਹੈਗਾ, ਤਾਂ ਫਿਰ ਸਾਡੇ ਵਾਸਤੇ ਤਾਂ ਮਾਨਯੋਗ ਹੈ ਜੀ।
ਤੇ
ਆਧਾਰ ਵਿੱਚ
ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ 96 ਕਰੋੜ ਖਾਲਸਾ ਉਹਨਾਂ ਨੇ ਕਿਹਾ ਨਾ ਹੋਣਾ, ਗੁਰੂ ਨਾਨਕ ਸਾਹਿਬ ਜੀ 100 ਸਾਖੀ ਚ ਲੈ ਕੇ ਤੇ ਆਪਣੇ ਗੁਰੂ ਸਾਹਿਬ ਨੂੰ ਬਚਨ ਕੀਤੇ, ਗੁਰੂ ਸਾਹਿਬ ਜੀ ਆਪਣੇ 96 ਕਰੋੜ ਕਦੋਂ ਹੋਊਗਾ? ਉਹਨਾਂ ਨੇ ਕਿਹਾ ਮੈਂ ਹਵਾ ਹੀ ਇਹੋ ਜਿਹੀ ਚਲਾ ਦੂੰਗਾ, ਚੀਨ ਮਚੀਨ ਛੀਨ ਜਬ ਲੀਨਾ ਉੱਤਰ ਦੇਸ਼ ਪਿਆਨਾ ਕੀਨਾ। ਖਾਲਸੇ ਦੀ ਜਿਹੜੀ ਹੈ ਰਸਤ 96 ਕਰੋੜ ਦੀ ਗੁਰੂ ਸਾਹਿਬ ਨੇ ਮਾਲ ਠੀਕਰੀ ਹਜ਼ੂਰ ਸਾਹਿਬ ਜਮ੍ਹਾਂ ਕੀਤੀ ਹੋਈ ਹੈ, ਤੇ ਉਹ ਹਵਾ ਜਿਹੜੀ ਐ ਹੀ ਚੱਲਣੀ ਹੈ, ਜਿਵੇਂ ਆਪ ਜੀ ਆਏ ਹੋ ਸਾਰੇ, ਕਿਉਂ ਜੀ, ਸਾਰੇ ਆਟੋਮੈਟਿਕ ਹੀ ਹਵਾ ਚੱਲ ਜਾਣੀ ਹੈ ਤੇ ਉਹ ਸਾਰੇ ਹੀ ਸਿੱਖ ਬਣਨਗੇ ਨਿਹੰਗ ਸਿੰਘ। ਇਹ ਜਿਹੜੇ ਬਾਣੇ 'ਚ ਉਦੋਂ ਸਾਰੀਆਂ ਉਦੋਂ ਹੀ ਹੋਣਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਖੁਆਰ ਹੋਏ ਤਾਂ ਮਿਲਾਂਗੇ ਵਜੇ ਸ਼ਰਨ ਜੋ ਹੋਏ।
ਤੁਸੀਂ ਦੋਵੇਂ ਮਹਾਂਪੁਰਖ ਬੈਠੇ ਹੋ 96 ਕਰੋੜ ਤੇ 96 ਕਰੋੜ।
ਬਿਲਕੁਲ ਬਿਲਕੁਲ
ਵਚਨ ਗੁਰੂ ਸਾਹਿਬ ਦੇ ਉਹ ਉਧਰ ਨੂੰ ਤੁਰ ਰਿਹਾ ਨਾ,
ਹਾਂ।
ਬਿਲਕੁਲ।
ਦੇਖੋ ਜਿੱਥੇ ਜਿੱਥੇ ਸਿੱਖ।
ਬਾਬਾ ਜੀ,
ਜੀ।
ਗੁਰੂ ਸਾਹਿਬ ਨੇ ਜਿਹੜੇ ਨਿਸ਼ਾਨ ਨਗਾਰਾ ਤੇ ਗੁਰੂ ਸਾਹਿਬ ਦੇ ਹੱਥ ਲਿਖੇ ਸਰੂਪ ਗੁਰੂ ਗ੍ਰੰਥ
ਜੀ।
ਉਹ ਬਾਬਾ ਜੀ ਨੇ ਅੱਜ ਵੀ ਚੱਲਦੀ,
ਸਾਹਿਬ ਦੇ ਆਹ ਸ਼੍ਰੀ ਸਾਹਿਬ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਹੈ।
ਜੀ।
ਉਹ ਪਰੰਪਰਾ ਉਹਨਾਂ ਨਾਲ ਚੱਲਦੀ ਹੈ।
ਤੇ ਦਸਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ ਵੀ ਜਿਨ੍ਹਾਂ ਕੋਲ ਆਹ ਸ਼੍ਰੀ ਸਾਹਿਬ ਤੇ ਨਿਸ਼ਾਨ ਨਗਾਰਾ ਹੋਊਗਾ, ਉਹੀ ਪੰਥ ਦੀ ਅਗਵਾਈ ਕਰਨਗੇ।
ਇਸੇ ਕਰਕੇ ਅਸੀਂ ਹਾਜ਼ਰ ਹਾਂ, ਅਸੀਂ ਵੀ ਹਾਜ਼ਰ ਹਾਂ।
ਅਗਵਾਈ ਕਰ। ਵਾਹਿਗੁਰੂ, ਬਹੁਤ ਖੁਸ਼ੀਆਂ, ਬਹੁਤ ਖੁਸ਼ੀ।
ਜਾਵੇ ਨਿਹਾਲ ਹੋ ਜਾਵੇ, ਜਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਸਤਿ ਸ੍ਰੀ ਅਕਾਲ, ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ। ਆਹੋ ਲੋ, ਵਾਹਿਗੁਰੂ।
Thank you ਜੀ।
ਵਾਹਿਗੁਰੂ ਵਾਹਿਗੁਰੂ।
ਤੇ ਬਾਬਾ ਗੁਰਿੰਦਰ ਸਿੰਘ ਜੀ ਰਾਧਾ ਸੁਆਮੀ ਬਿਆਸ ਵਾਲੇ ਇੱਥੇ ਆਏ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਮਾਝੇ ਦੇ ਹੈੱਡਕੁਆਟਰ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਗੁਰਦੁਆਰਾ ਮੱਲ ਅਖਾੜਾ ਸਾਹਿਬ ਪਾਤਸ਼ਾਹੀ ਛੇਵੀਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਉੱਥੇ ਆ ਕੇ ਉਹਨਾਂ ਨੇ ਦਰਸ਼ਨ ਕੀਤੇ। ਗੁਰਦੁਆਰਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਨਿਹੰਗ ਸਿੰਘਾਂ ਦੇ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਨੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਇੱਕ ਮਾਣ ਤੇ ਸਤਿਕਾਰ ਦੇ ਨਾਲ ਇੱਥੇ ਆਏ ਨੇ, ਤੇ ਬੁੱਢਾ ਦਲ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਹਨਾਂ ਨੂੰ ਬਹੁਤ ਜੀ ਆਇਆਂ, ਧੰਨਵਾਦ।
ਨਾਲ ਹੀ ਬੇਨਤੀ ਕਰਦਾ, ਜਿਵੇਂ ਆਪਾਂ ਇੱਕ ਜਿਹੜੀ ਹੈ ਮਾੜੀ ਸੋਚ ਤੋਂ ਉੱਪਰ ਉੱਠ ਕੇ ਤੇ ਚੰਗੀ ਸੋਚ ਨੂੰ ਧਾਰਨ ਕਰੀਏ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਕਿਹਾ ਸੀ, ਮੈਂ ਇੱਕ ਇਹੋ ਜਿਹੀ ਜਿਹੜੀ ਹਵਾ ਚਲਾਉਂਗਾ, ਚੀਨ ਮਚੀਨ ਛੀਨ ਜਬ ਲੀਨਾ, ਉੱਤਰ ਦੇਸ ਪਿਆਨਾ ਕੀਨਾ, ਪਾਪ ਸਮੂਹ ਵਿਨਾਸ਼ਨ ਕਉ ਕਲਕੀ ਅਵਤਾਰ ਕਹਾਵੈਂਗੇ, ਤੁਰ ਕੱਛ ਤਰੰਗ ਸੋ ਪਛ ਬੜੋ ਕਰ ਕਾਢ ਕਿਰਪਾਨ ਖਪਾਵੈਂਗੇ, ਨਿਕਸੇ ਜਿਵ ਕੇਹਰ ਪਰਬਤ ਤੇ ਤਾ ਸੋਭ ਦਵਾਲੈ ਪਾਵੈਂਗੇ, ਪਲ ਭਾਗ ਭਇਆ ਇਹ ਸੰਭਲ ਕੇ ਹਰਜੂ ਹਰ ਮੰਦਰ ਆਵੈਂਗੇ। ਗੁਰੂ ਦੀਆਂ ਇਹ ਲਾਡਲੀਆਂ ਨਿਹੰਗ ਸਿੰਘ ਫੌਜਾਂ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਬਾਬਾ ਜੀ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ, ਜੀ ਆਇਆਂ। ਨਾਲ ਬੇਨਤੀ ਕਰਦਾ, ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆਪਣੇ ਅੱਜ ਕੱਲ੍ਹ ਕਈ ਗੰਦੇ ਲੋਕ ਹੁੰਦੇ ਨੇ, ਪਰ ਜਿਹੜੀ ਗੁਰੂ ਸਾਹਿਬ ਦੇ ਉਹ ਬਚਨ ਨੇ, ਬਾਬਾ ਜੀ ਪ੍ਰਚਾਰ ਕਰ ਰਹੇ ਨੇ, ਸਿੱਖੀ ਸਰੂਪ ਹੈ ਇਹਨਾਂ ਨੇ, ਹਰਿਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ, ਦਰਸ਼ਨ ਕਰਦੇ ਨੇ। ਹੁਣ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸੀ। ਸਾਰੀ ਇਹਨਾਂ ਨੂੰ ਹਿਸਟਰੀ ਪੂਰੀ ਪਤਾ ਨਿਹੰਗ ਸਿੰਘਾਂ ਪ੍ਰਤੀ, ਨਿਹੰਗ ਸਿੰਘਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ। ਨਿਹੰਗ ਸਿੰਘ ਹਮੇਸ਼ਾ ਜਿਹੜਾ ਸੱਚਾਈ ਤੇ ਪਹਿਰਾ ਦਿੰਦੇ ਨੇ। ਨਿਰੋਲ ਬਾਬਾ ਜੀ ਇੱਕ ਉਹਨੂੰ ਪ੍ਰੇਮ ਪਿਆਰ ਨੂੰ ਵਧਾਉਣ ਵਾਸਤੇ ਇੱਥੇ ਆਏ ਨੇ ਮਹਾਂਪੁਰਖ। ਕੋਈ ਇਹੋ ਜਿਹਾ ਕੋਈ ਸਿਆਸੀ ਕੋਈ ਇਹਨਾਂ ਨੇ ਗੱਲ ਨਹੀਂ ਕੀਤੀ, ਨਾ ਕੋਈ, ਸਾਰੇ ਮਹਾਂਪੁਰਖ ਇੱਥੇ ਹਾਜ਼ਰ ਨੇ। ਬਾਬਾ ਜੀ ਇੱਕ ਪ੍ਰੇਮ ਪਿਆਰ ਗੁਰੂ ਦੀਆਂ ਲਾਡਲੀਆਂ ਫੌਜਾਂ ਪ੍ਰਤੀ ਬਹੁਤ ਸਤਿਕਾਰ ਇਹਨਾਂ ਨੇ ਪ੍ਰਗਟ ਕੀਤਾ। ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਆਏ ਹੋ। ਖਾਸ ਕਰਕੇ ਮੀਡੀਆ ਵਾਲੇ ਇਹ ਗੱਲ ਦਾ ਧਿਆਨ ਰੱਖਣ, ਕਈ ਵਾਰੀ ਦੇਖਦੇ ਨੇ, ਮਹਾਰਾਜ ਦੀ ਉਹ ਬਚਨ ਧਿਆਨ 'ਚ ਰੱਖਣੇ ਨੇ। ਮਹਾਰਾਜ ਨੇ ਕਿਹਾ ਸੀ, ਮੈਂ ਇਹੋ ਜਿਹੀ ਹਵਾ ਚਲਾ ਦੂੰਗਾ, ਸਮੁੱਚਾ ਹੀ ਖਾਲਸਾ ਜਿਹੜਾ ਪ੍ਰਗਟ ਹੋਣਾ ਹੈ ਤੇ ਇਹ ਖਾਲਸਾ ਜਿਹੜਾ ਇਹਦੇ ਵਿੱਚ ਹੋਰ ਵੀ ਵਾਧਾ ਹੋਣਾ, ਦਿਨ ਦੁੱਗਣੀ ਗੁਰੂ ਸਾਹਿਬ ਕਿਰਪਾ ਕਰਨ, ਹਮੇਸ਼ਾ ਖਾਲਸਾ ਮਹਾਂਪੁਰਖਾਂ ਦਾ ਪ੍ਰੇਮ ਪਿਆਰ ਬਣਿਆ ਰਵੇ। ਸੋ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਇਸ ਅਸਥਾਨ ਤੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ, ਉਸ ਅਸਥਾਨ ਤੇ ਆ ਕੇ ਇਹਨਾਂ ਨੇ ਦਰਸ਼ਨ ਜਿੱਥੇ ਕੀਤੇ ਨੇ ਤੇ ਉੱਥੇ ਇਹਨਾਂ ਦਾ ਬਹੁਤ ਅਸੀਂ ਸਤਿਕਾਰ ਵੀ, ਜੀ ਆਇਆਂ ਵੀ ਕਰਦੇ ਹਾਂ। ਬਾਬਾ ਜੀ, ਬਹੁਤ ਬਹੁਤ ਜੀ ਆਇਆਂ। ਤੇ ਨਾਲ ਆ ਜਿਹੜੇ ਆਪਣੇ ਆਪ ਜੀ ਨੂੰ ਇਹ ਬੁੱਢਾ ਦਲ ਨਿਹੰਗ ਸਿੰਘਾਂ ਦਾ ਜਿਹੜਾ ਇਤਿਹਾਸ, ਉਹ ਆਪ ਜੀ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਤੇ ਇਹ ਸਾਰੇ ਆਪਣੇ ਸਾਰੇ ਇਕੱਠੇ ਹੀ ਕੱਢ ਕੇ ਇੱਥੇ ਰੱਖ ਲਓ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਜੀ ਦਾ ਕਿ ਇਹਨਾਂ ਨੇ ਵਕਤ ਦਿੱਤਾ ਔਰ ਦਰਸ਼ਨ ਦਿੱਤੇ। ਸਾਡੀ ਤਾਂ ਹਰ ਵਕਤ ਇਹੀ ਇੱਛਾ ਹੈ ਕਿ ਨਿਮਾਣੇ ਹੋ ਕੇ ਸੇਵਾ ਭਾਵ ਦੇ ਨਾਲ ਚੱਲੀਏ।
ਇਹ ਸਾਰੇ ਜਥੇਦਾਰ ਜਿੰਨੇ ਵੀ ਬੁੱਢਾ ਦਲ ਦੇ ਜਥੇਦਾਰ ਹੋਏ ਨੇ, 14ਵੀਂ ਜਗ੍ਹਾ ਤੇ ਦਾਸ ਜਿਹੜਾ ਸੇਵਾ ਨਿਭਾ ਰਿਹਾ ਬੁੱਢਾ ਦਲ ਦੇ ਜਥੇਦਾਰ ਵਜੋਂ। ਤੇ ਇਹ ਜਥੇਦਾਰ ਸਾਹਿਬਾਨਾਂ ਦੇ ਇਹ ਨਿਹੰਗ ਸਿੰਘ ਸੰਦੇਸ਼ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ 200 ਸਾਲਾ ਸ਼ਹੀਦੀ ਸ਼ਤਾਬਦੀ ਜਦੋਂ ਮਨਾਈ ਸੀ ਤੇ ਇਹ ਸੋਵੀਨਰ ਛਾਪਿਆ ਸੀ ਨਿਹੰਗ ਸਿੰਘ ਸੰਦੇਸ਼। ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜਿਹੜਾ ਬਾਬਾ ਜੀ, ਬਾਬਾ ਬਿਆਸ ਵਾਲੇ ਆਏ ਨੇ, ਦੇਖੋ ਸਿੱਖੀ ਦਾ ਉਹਨਾਂ ਨੇ ਕਿੰਨਾ ਪ੍ਰਚਾਰ। ਨਿਰਾ ਇਹ ਹੀ ਨਹੀਂ ਸੋਚਣਾ ਚਾਹੀਦਾ ਵੀ ਬਾਬਾ ਜੀ ਆਪਣੇ, ਠੀਕ ਹੈ, ਆਪਦਾ ਆਪਦਾ ਸਾਰੇ ਸਤਿਕਾਰਯੋਗ ਧਰਮ ਨੇ ਤੇ ਪਰ ਤੁਹਾਨੂੰ ਆਪਣੇ ਹਮੇਸ਼ਾ ਗੁਰੂ ਸਾਹਿਬ ਦੇ ਆ ਕੇ ਨਮਸਕਾਰ ਕਰਦੇ ਨੇ, ਬਹੁਤ ਸਤਿਕਾਰ ਦਿੰਦੇ ਨੇ। ਬਹੁਤ ਧੰਨਵਾਦ ਬਾਬਾ ਜੀ। ਇਸੇ ਤਰ੍ਹਾਂ ਜਦੋਂ ਵੀ ਆਓ ਤੇ ਜ਼ਰੂਰ।
ਹੁਣ ਆਉਂਦੇ ਰਹਿਣਾ ਜੀ, ਮਿਲਦੇ ਰਹਿਣਾ। ਵਾਹਿਗੁਰੂ।
ਰੱਖਣ। ਠੀਕ ਹੈ।
ਬੋਲੇ ਸੋ
ਇੱਕ ਇਹਨਾਂ ਨੂੰ ਸਰੋਪਾ।
ਨਾਲ ਦੇ ਭਾਜੀ।
ਆ ਲਿਆ ਸਰੋਪਾ।
ਆਪ ਜੀ ਨੇ ਕਿਰਪਾ ਕੀਤੀ ਹੈ।
ਮੈਂ ਨਹੀਂ ਹਾਜ਼ਰ, ਮੈਂ ਹਾਜ਼ਰ
ਬਹੁਤ ਖੁਸ਼ੀ। ਆਓ, ਆਓ, ਆਓ। ਲਓ ਜੀ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇੱਕ ਹੋਰ ਸੁਣਨਾ। ਅੱਛਾ, ਚਲੋ ਬਾਹਰ।
ਹੋਰ ਤਾਂ ਨਹੀਂ?
ਬਾਹਰ ਦੇ ਦਿਓ, ਇੱਕ ਦੇ ਦਿਓ।
ਲੈ ਬੇਟੇ, ਆ ਬੇਟੀ ਨੂੰ।
ਆਓ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤਿਆਰ ਹੈ।
ਬਾਬਾ ਜੀ, ਮੈਂ ਚੱਲੂੰਗਾ। ਮੇਰਾ ਅੱਜ ਕੀ ਕਹਿੰਦੇ ਆ, ਸਤਸੰਗ ਹੈ ਸ਼ਾਮ ਨੂੰ।
ਆਓ ਜੀ।
ਅੱਛਾ ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਮੌਕਾ ਦਿੱਤਾ ਸਾਰਿਆਂ ਨੂੰ ਮਿਲਣ ਦਾ।
ਨਹੀਂ, ਨਹੀਂ, ਚੜ੍ਹਦੀ ਕਲਾ।
ਬਹੁਤ ਬਹੁਤ ਧੰਨਵਾਦ।
ਆਓ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਚੱਲ ਚੱਲ, ਆ ਰਾਹ ਥੋੜਾ ਛੱਡ ਦਿਓ। ਹਾਂਜੀ, ਹਾਂਜੀ।
ਚਲੋ।
ਚਲੋ, ਰਾਹ ਛੱਡੀ ਬੇਟੇ, ਹੁਣ ਹੋ ਗਿਆ।